ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਰੋਜ਼ਾਨਾ ਯੋਗਾ ਕਰਦੇ ਹੋ ਤਾਂ ਇਸ ਨਾਲ ਤੁਸੀਂ ਪੇਟ ਨਾਲ ਸੰਬੰਧਿਤ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਦੋ, ਜੇਕਰ ਤੁਸੀਂ ਨਾਰੀਅਲ ਤੇਲ ਦੀਆਂ ਤਿੰਨ ਤੋਂ ਚਾਰ ਬੂੰਦਾਂ ਲੈ ਕੇ ਉਸ ਵਿੱਚ ਅੱਧਾ ਚਮਚ ਗੁਲਾਬ ਜਲ ਮਿਲਾ ਕੇ ਆਪਣੇ ਚਿਹਰੇ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਚਮੜੀ ਟਾਈਟ ਹੋਣ ਲੱਗ ਜਾਂਦੀ ਹੈ। ਨੰਬਰ ਤਿੰਨ, ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇ, ਉਹਨਾਂ ਨੂੰ ਅਰੰਡੀ ਦਾ ਤੇਲ ਲੈ ਕੇ ਉਸ ਵਿੱਚ ਮੇਥੀ ਦਾਣਾ ਮਿਲਾ ਕੇ ਕੁਝ ਸਮਾਂ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਵਾਲਾਂ ਦੀ ਮਜ਼ਬੂਤੀ ਵਧਦੀ ਹੈ, ਜਿਸ ਨਾਲ ਝੜਨੇ ਬੰਦ ਹੋ ਜਾਂਦੇ ਨੇ। ਨੰਬਰ ਚਾਰ, ਆਮਲਾ ਵਿਟਾਮਿਨ ਸੀ ਦਾ ਇੱਕ ਬਹੁਤ ਵਧੀਆ ਸਰੋਤ ਹੈ। ਇਹ ਅੱਖਾਂ ਵਿੱਚ ਹੋਣ ਵਾਲੀ ਜਲਨ ਨੂੰ ਘੱਟ ਕਰਨ ਵਿੱਚ ਸਾਡੀ ਮਦਦ ਕਰਦਾ ਹੈ। ਨੰਬਰ ਪੰਜ, ਜੇਕਰ ਹਿਚਕੀ ਨਾ ਹਟ ਰਹੀ ਹੋਵੇ ਤਾਂ ਇੱਕ ਛੋਟੀ ਇਲਾਇਚੀ ਲੈ ਕੇ ਚੂਸ ਲਓ, ਕੁਝ ਸਮੇਂ ਬਾਅਦ ਇਸ ਨੂੰ ਚੱਬ ਲਓ, ਇਸ ਨਾਲ ਹਿਚਕੀ ਆਉਣੀ ਹਟ ਜਾਵੇਗੀ। ਨੰਬਰ ਛੇ, ਆਯੁਰਵੈਦਿਕ ਦੇ ਅਨੁਸਾਰ ਜੇਕਰ ਤੁਸੀਂ ਬੇਸਣ ਦੇ ਬਣੇ ਲੱਡੂ ਖਾਂਦੇ ਹੋ ਤਾਂ ਇਹ ਤੁਹਾਡੇ ਸਰੀਰ ਨੂੰ ਤਾਕਤ ਦੇਣ ਦਾ ਕੰਮ ਕਰਦੇ ਨੇ, ਕਿਉਂਕਿ ਬੇਸਣ ਦਾ ਸੇਵਨ ਸਾਡੀ ਸਿਹਤ ਲਈ ਕਾਫੀ ਲਾਭਦਾਇਕ ਹੈ। ਨੰਬਰ ਸੱਤ, ਜੇਕਰ ਤੁਸੀਂ ਲੰਮੇ ਸਮੇਂ ਤੱਕ ਆਪਣੇ ਸਰੀਰ ਨੂੰ ਅਤੇ ਚਿਹਰੇ ਨੂੰ ਜਵਾਨ ਹੀ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਖਾਲੀ ਪੇਟ ਦੋ ਕੱਚੇ ਆਮਲਿਆਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਅੱਠ, ਜੇਕਰ ਇੱਕ ਗਰਭਵਤੀ ਔਰਤ ਦੇ ਪੇਟ ਭਰ ਕੇ ਖਾਣਾ ਖਾ ਲੈਂਦੀ ਹੈ ਤਾਂ ਇਸ ਨਾਲ ਗੈਸ, ਕਬਜ਼, ਪੇਟ ਦਰਦ ਹੋਣ ਲੱਗ ਜਾਂਦਾ ਤੇ ਨਾਲ ਹੀ ਬੱਚੇ ਨੂੰ ਸਾਹ ਲੈਣ ਵਿੱਚ ਵੀ ਸਮੱਸਿਆ ਆਉਣ ਲੱਗ ਜਾਂਦੀ ਹੈ। ਨੰਬਰ ਨੌ, ਜੇਕਰ ਤੁਸੀਂ ਸਵੇਰੇ ਖੀਰਾ ਖਾਂਦੇ ਹੋ ਤਾਂ ਇਹ ਹੀਰਾ ਹੈ, ਜੇਕਰ ਦੁਪਹਿਰ ਨੂੰ ਖਾਂਦੇ ਹੋ ਤਾਂ ਇਹ ਜੀਰਾ ਹੈ, ਪਰ ਜੇਕਰ ਤੁਸੀਂ ਇਸ ਦਾ ਸੇਵਨ ਰਾਤ ਨੂੰ ਕਰਦੇ ਹੋ ਤਾਂ ਇਹ ਜ਼ਹਿਰ ਹੈ। ਨੰਬਰ ਦਸ, ਜੇਕਰ ਤੁਸੀਂ ਨਾਰੀਅਲ ਤੇਲ ਵਿੱਚ ਸ਼ਹਿਦ ਮਿਕਸ ਕਰਕੇ ਆਪਣੇ ਬੁੱਲ੍ਹਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਬੁੱਲ੍ਹ ਨਰਮ, ਮੁਲਾਇਮ ਤੇ ਗੁਲਾਬੀ ਹੋ ਜਾਂਦੇ ਨੇ। ਸ਼ਹਿਦ ਬੁੱਲ੍ਹਾਂ ਲਈ ਬਹੁਤ ਹੀ ਵਧੀਆ ਹੈ। ਨੰਬਰ ਗਿਆਰਾਂ, ਮੇਥੀ ਦਾਣੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਪੇਟ ਭਰਿਆ ਹੋਇਆ ਮਹਿਸੂਸ ਕਰਾਉਂਦਾ। ਇਸ ਦਾ ਸੇਵਨ ਕਰਨਾ ਵਜ਼ਨ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ ਬਾਰਾਂ, ਜੇਕਰ ਤੁਹਾਨੂੰ ਵਾਰ-ਵਾਰ ਉਲਟੀ ਆ ਰਹੀ ਹੋਵੇ ਤਾਂ ਤੁਸੀਂ ਬਰਫ਼ ਦਾ ਸੇਵਨ ਚੂਸ ਕੇ ਕਰ ਸਕਦੇ ਹੋ, ਇਸ ਨਾਲ ਉਲਟੀ ਤੋਂ ਆਰਾਮ ਮਿਲਦਾ ਹੈ। ਨੰਬਰ ਤੇਰਾਂ, ਰੋਜ਼ਾਨਾ ਚਾਰ ਭਿੱਜੇ ਹੋਏ ਬਦਾਮ ਤੇ ਸੌ ਗ੍ਰਾਮ ਮੂੰਗਫਲੀ ਤੇ ਦੋ ਕੇਲੇ ਤੇ ਗੁੜ, ਇਹਨਾਂ ਨੂੰ ਦੁੱਧ ਵਿੱਚ ਮਿਕਸ ਕਰਕੇ ਇੱਕ ਸ਼ੇਕ ਬਣਾ ਕੇ ਪੀ ਲਓ। ਇਸ ਨਾਲ ਕਿਸੇ ਵੀ ਪ੍ਰੋਟੀਨ ਦੇ ਡੱਬੇ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਚੌਦਾਂ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਜਵਾਨ ਤੇ ਖੂਬਸੂਰਤ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਖੁਰਾਕ ਵਿੱਚ ਚੌਲਾਂ ਤੇ ਰੋਟੀ ਦਾ ਸੇਵਨ ਘੱਟ ਕਰ ਦਿਓ, ਫਲਾਂ ਦਾ ਸੇਵਨ ਜ਼ਿਆਦਾ ਕਰਨਾ ਸ਼ੁਰੂ ਕਰ ਦਿਓ, ਇਸ ਨਾਲ ਬਹੁਤ ਲਾਭ ਮਿਲਣਗੇ। ਨੰਬਰ ਪੰਦਰਾਂ, ਕਮਜ਼ੋਰੀ ਕਾਰਨ ਔਰਤਾਂ ਦੇ ਅਕਸਰ ਕਮਰ ਵਿੱਚ ਦਰਦ ਰਹਿੰਦਾ। ਜੇਕਰ ਔਰਤਾਂ ਭੁੰਨੇ ਹੋਏ ਚਣਿਆਂ ਦੀ ਇੱਕ ਮੁੱਠੀ ਰੋਜ਼ਾਨਾ ਖਾ ਲੈਂਦੀਆਂ ਨੇ ਤਾਂ ਇਸ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਸੋਲਾਂ, ਇੱਕ ਪੱਥਰ ਦਾ ਪੀਸ ਲੈ ਕੇ ਉਸ ਉੱਪਰ ਸ਼ਹਿਦ ਤੇ ਰੋਜ਼ ਵਾਟਰ ਪਾ ਲਓ, ਫਿਰ ਇਸ ਉੱਪਰ ਫਟਕੜੀ ਨੂੰ ਘਸਾ ਲਓ ਤੇ ਆਪਣੇ ਚਿਹਰੇ ਉੱਪਰ ਇੱਕ ਪੈਕ ਦੀ ਤਰ੍ਹਾਂ ਲਗਾ ਲਓ। ਇਸ ਨੂੰ ਇੱਕ ਹਫ਼ਤਾ ਲਗਾਤਾਰ ਲਗਾਉਣ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਦਾ ਵਜ਼ਨ ਹੱਦ ਤੋਂ ਜ਼ਿਆਦਾ ਵੱਧ ਜਾਵੇ, ਉਹਨਾਂ ਨੂੰ ਸਵੇਰੇ ਉੱਠਦੇ ਹੀ ਇੱਕ ਚਾਹ ਜਿੰਨਾ ਗਰਮ ਪਾਣੀ ਦਾ ਗਲਾਸ ਪੀ ਲੈਣਾ ਚਾਹੀਦਾ, ਇਸ ਨਾਲ ਲਾਭ ਮਿਲੇਗਾ। ਨੰਬਰ ਅਠਾਰਾਂ, ਜੇਕਰ ਤੁਸੀਂ ਆਪਣੇ ਬੱਚੇ ਦੀ ਮਾਲਿਸ਼ ਦੇਸੀ ਘਿਓ ਨਾਲ ਪੂਰੇ ਸਰੀਰ ਦੀ ਕਰ ਦਿੰਦੇ ਹੋ ਤਾਂ ਇਸ ਨਾਲ ਬੱਚਾ ਬਹੁਤ ਚੰਗਾ ਮਹਿਸੂਸ ਕਰਦਾ, ਜਿਸ ਨਾਲ ਨੀਂਦ ਵੀ ਚੰਗੀ ਲੈ ਪਾਉਂਦਾ ਹੈ। ਨੰਬਰ ਉੱਨੀ, ਆਯੁਰਵੈਦਿਕ ਦੇ ਅਨੁਸਾਰ ਕਾਜੂ ਦਾ ਕਦੇ ਵੀ ਗਰਮ ਚੀਜ਼ਾਂ ਦਾ ਸੇਵਨ ਨਾ ਕਰੋ, ਇਸ ਨਾਲ ਤੁਸੀਂ ਹਾਈ ਬੀਪੀ ਵਰਗੀਆਂ ਸਮੱਸਿਆਵਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਵੀਹ, ਗਰਭਵਤੀ ਔਰਤ ਨੂੰ ਤੀਸਰੀ ਤਿਮਾਹੀ ਵਿੱਚ ਇਹ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਹਾਡੇ ਬੱਚੇ ਦੇ ਗਲ ਵਿੱਚ ਨਲ ਪੈ ਸਕਦੀ ਹੈ। ਪਹਿਲਾ, ਕਦੇ ਵੀ ਝੁੱਕ ਕੇ ਕੰਮ ਨਾ ਕਰੋ। ਦੂਸਰਾ, ਜ਼ਿਆਦਾ ਸਮਾਂ ਖੜੋ ਨਾ। ਤੀਸਰਾ, ਕਦੇ ਵੀ ਜਲਦੀ ਵਿੱਚ ਬੈਠ ਕੇ ਉੱਠੋ ਨਾ। ਨੰਬਰ ਇੱਕੀ, ਜੇਕਰ ਤੁਹਾਨੂੰ ਵਾਇਰਲ ਬੁਖਾਰ ਹੋ ਜਾਵੇ ਤਾਂ ਤੁਸੀਂ ਰੋਜ਼ਾਨਾ ਪਾਣੀ ਵਿੱਚ ਤਿੰਨ ਚਾਰ ਪੱਤੇ ਤੁਲਸੀ ਦੇ ਉਬਾਲ ਕੇ ਪੀ ਲਓ। ਇਸ ਨਾਲ ਤੁਹਾਡੀ ਇਮਿਊਨਿਟੀ ਮਜ਼ਬੂਤ ਹੋ ਜਾਵੇਗੀ, ਜਿਸ ਨਾਲ ਵਾਇਰਲ ਬੁਖਾਰ ਤੋਂ ਬਚੇ ਰਹੋਗੇ। ਨੰਬਰ ਬਾਈ, ਬੇਕਿੰਗ ਪਾਊਡਰ ਨੂੰ ਜੇਕਰ ਤੁਸੀਂ ਆਟੇ ਵਿੱਚ ਗੁੰਨ ਕੇ ਉਸ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਰੋਟੀ ਰਸੋਈ ਦੇ ਹਰ ਕੋਨੇ ਵਿੱਚ ਰੱਖ ਦਿੰਦੇ ਹੋ ਤਾਂ ਇਸ ਨਾਲ ਸਾਰੇ ਕਾਕਰੋਚ ਹੌਲੀ-ਹੌਲੀ ਭੱਜ ਜਾਣਗੇ। ਨੰਬਰ ਤੇਈ, ਦਸ ਤੋਂ ਪੰਦਰਾਂ ਸਾਲ ਦੇ ਬੱਚੇ ਜਿਨ੍ਹਾਂ ਦੀ ਉਮਰ ਅਜੇ ਖੇਡਣ ਦੀ, ਉਹ ਵੀ ਅੱਜ ਮਾਈਗ੍ਰੇਨ ਦਾ ਸ਼ਿਕਾਰ ਹੋ ਰਹੇ ਨੇ। ਇਸ ਦਾ ਮੁੱਖ ਕਾਰਨ ਆ ਜ਼ਿਆਦਾ ਫੋਨ ਦਾ ਇਸਤੇਮਾਲ ਕਰਨਾ। ਇਸ ਲਈ ਬੱਚਿਆਂ ਨੂੰ ਫੋਨ ਦੀ ਜਗ੍ਹਾ ਬਾਹਰ ਖੇਡਣ ਲਈ ਜ਼ਰੂਰ ਭੇਜੋ। ਨੰਬਰ ਚੌਵੀ, ਦਹੀਂ ਵਿੱਚ ਕੈਲਸ਼ੀਅਮ ਜ਼ਿਆਦਾ ਪਾਇਆ ਜਾਂਦਾ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਨਾਲ ਹੱਡੀਆਂ ਤੇ ਜੋੜਾਂ ਨੂੰ ਤਾਕਤ ਮਿਲਦੀ ਹੈ। ਨੰਬਰ ਪੱਚੀ, ਜੇਕਰ ਪੇਟ ਵਿੱਚ ਕੀੜੇ ਹੋਣ ਤਾਂ ਕਾਲੀ ਮਿਰਚ ਨੂੰ ਗਰਮ ਪਾਣੀ ਨਾਲ ਲੈ ਲਓ, ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਹਮੇਸ਼ਾ ਲਈ ਜਵਾਨ ਰੱਖਣਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਵਿੱਚ ਬੇਰੀਜ਼ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ, ਜਿਵੇਂ ਕਿ ਸਟ੍ਰਾਬੇਰੀ ਅਤੇ ਬਲੂਬੇਰੀ। ਨੰਬਰ ਸਤਾਈ, ਬਚੀ ਹੋਈ ਸਬਜ਼ੀ ਨੂੰ ਕਦੇ ਵੀ ਸੁੱਟੋ ਨਾ, ਸਗੋਂ ਇਹਨਾਂ ਨੂੰ ਗ੍ਰਾਈਂਡ ਕਰਕੇ ਆਟੇ ਵਿੱਚ ਗੁੰਨ ਕੇ ਪਰੌਂਠੇ ਬਣਾ ਕੇ ਖਾ ਲਓ। ਇਸ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਨੰਬਰ ਅਠਾਈ, ਸਵੇਰ ਦੇ ਸਮੇਂ ਜੇਕਰ ਤੁਸੀਂ ਖਾਲੀ ਪੇਟ ਗਰਮ ਪਾਣੀ ਪੀਂਦੇ ਹੋ ਤਾਂ ਇਸ ਨਾਲ ਇੱਕ ਤਾਂ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ, ਦੂਸਰਾ ਤੁਹਾਡਾ ਮੋਟਾਪਾ ਵੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਫਰਿੱਜ ਸਾਫ਼ ਕਰਦੇ ਹੋ ਤਾਂ ਪਹਿਲਾਂ ਫਰਿੱਜ ਵਿੱਚੋਂ ਸਾਰੀਆਂ ਚੀਜ਼ਾਂ ਬਾਹਰ ਕੱਢ ਕੇ ਫਰਿੱਜ ਨੂੰ ਬੰਦ ਕਰਕੇ ਹੀ ਸਾਫ਼ ਕਰੋ। ਇਸ ਨਾਲ ਫਰਿੱਜ ਦੀ ਕੂਲਿੰਗ ਕਦੇ ਵੀ ਖਤਮ ਨਹੀਂ ਹੋਵੇਗੀ। ਨੰਬਰ ਤੀਹ, ਆਪਣੇ ਚਿਹਰੇ ਉੱਪਰ ਬਾਹਰ ਵਾਲੇ ਪ੍ਰੋਡਕਟ ਘੱਟ ਤੋਂ ਘੱਟ ਵਰਤੋ, ਤੁਹਾਡੀ ਸਕਿਨ ਨੂੰ ਜ਼ਿਆਦਾ ਖਰਾਬ ਕਰਦੇ ਹਨ। ਨੰਬਰ ਇਕੱਤੀ, ਜੇਕਰ ਤੁਹਾਡੇ ਘਰ ਦਾ ਦਰਵਾਜ਼ਾ ਖੋਲ੍ਹਣ ਅਤੇ ਬੰਦ ਕਰਨ ਸਮੇਂ ਆਵਾਜ਼ ਕਰ ਰਿਹਾ ਤਾਂ ਇਸ ਦਾ ਮਤਲਬ ਕਿ ਘਰ ਵਿੱਚ ਗਰੀਬੀ ਆ ਰਹੀ ਹੈ। ਨੰਬਰ ਬੱਤੀ, ਜੇਕਰ ਤੁਸੀਂ ਰੋਟੀ ਦੀ ਚੂਰੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਰੋਟੀ ਜਲਦੀ ਨਾਲ ਹਾਜ਼ਮ ਹੋ ਜਾਂਦੀ ਹੈ ਤੇ ਨਾਲ ਹੀ ਸ਼ੱਕਰ ਦਾ ਇਸਤੇਮਾਲ ਕਰਨ ਨਾਲ ਖੂਨ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ ਤੇਤੀ, ਜੇਕਰ ਤੁਸੀਂ ਤਿੰਨ ਦਿਨ ਲਗਾਤਾਰ ਆਪਣੇ ਦੰਦਾਂ ਨੂੰ ਸਾਫ਼ ਨਹੀਂ ਕਰਦੇ ਤਾਂ ਇਸ ਨਾਲ ਤੁਹਾਡੇ ਦੰਦਾਂ ਨੂੰ ਕੀੜਾ ਲੱਗਣ ਲੱਗ ਜਾਂਦਾ ਤੇ ਨਾਲ ਹੀ ਦੰਦਾਂ ਦਾ ਪੀਲਾਪਨ ਵੀ ਸ਼ੁਰੂ ਹੋ ਜਾਂਦਾ ਹੈ। ਨੰਬਰ ਚੌਂਤੀ, ਜੇਕਰ ਨੀਂਦ ਨਾ ਆ ਰਹੀ ਹੋਵੇ ਤਾਂ ਆਪਣੀਆਂ ਅੱਖਾਂ ਨੂੰ ਚਮਕਾਉਣਾ ਸ਼ੁਰੂ ਕਰੋ। ਅਜਿਹਾ ਦੋ ਤੋਂ ਚਾਰ ਮਿੰਟ ਕਰੋ, ਇਸ ਨਾਲ ਨੀਂਦ ਆਉਣ ਲੱਗ ਜਾਵੇਗੀ। ਨੰਬਰ ਪੈਂਤੀ, ਜੇਕਰ ਕਿਸੇ ਬਰਤਨ ਵਿੱਚ ਪਿਆਜ਼ ਦੀ ਸਮੈਲ ਆ ਰਹੀ ਹੋਵੇ ਤਾਂ ਉਸ ਨੂੰ ਨਮਕ ਵਾਲੇ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਦਿਓ, ਇਸ ਨਾਲ ਸਾਰੀ ਗੰਧ ਖਤਮ ਹੋ ਜਾਵੇਗੀ। ਨੰਬਰ ਛੱਤੀ, ਜੇਕਰ ਤੁਹਾਡੇ ਚਿਹਰੇ ਉੱਪਰ ਛਾਈਆਂ ਹੋਣ ਤਾਂ ਨਾਰੀਅਲ ਤੇਲ ਵਿੱਚ ਸ਼ਹਿਦ ਮਿਲਾ ਕੇ ਆਪਣੇ ਚਿਹਰੇ ਤੇ ਪੰਦਰਾਂ ਤੋਂ ਵੀਹ ਮਿੰਟ ਲਈ ਲਗਾ ਕੇ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਸੈਂਤੀ, ਬਹੁਤ ਸਾਰੇ ਘਰਾਂ ਵਿੱਚ ਲੋਕ ਬ੍ਰੈਡ, ਪਨੀਰ, ਬਟਰ ਆਦਿ ਦਾ ਸੇਵਨ ਨਾਸ਼ਤੇ ਵਿੱਚ ਕਰਦੇ ਨੇ। ਇਸ ਨਾਲ ਬੱਚੇ ਨੂੰ ਕਦੇ ਵੀ ਜ਼ਰੂਰੀ ਤੱਤ ਨਹੀਂ ਮਿਲਦੇ, ਸਗੋਂ ਉਸਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਅਠੱਤੀ, ਮੂਲੀ ਦੇ ਨਾਲ ਕਦੇ ਵੀ ਸੰਤਰਾ, ਦੁੱਧ, ਖੀਰਾ, ਕਰੇਲਾ, ਚਾਹ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਡੇ ਸਰੀਰ ਅੰਦਰ ਜ਼ਹਿਰ ਫੈਲ ਸਕਦੀ ਹੈ। ਨੰਬਰ ਉਨਤਾਲੀ, ਜੇਕਰ ਤੁਹਾਨੂੰ ਪੇਟ ਫੁੱਲਣ ਦੀ ਸਮੱਸਿਆ ਤਾਂ ਤੁਸੀਂ ਅਨਾਰ ਦਾ ਇੱਕ ਗਲਾਸ ਜੂਸ ਲੈ ਕੇ ਉਸ ਵਿੱਚ ਚਮ ਅੱਧਾ ਚਮਚ ਦਾ ਚੌਥਾ ਹਿੱਸਾ ਸੁੰਢ ਲੈ ਲਓ, ਚੌਥਾ ਚਮਚ ਦਾ ਹਿੱਸਾ ਜੀਰਾ ਲੈ ਲਓ, ਥੋੜ੍ਹਾ ਜਿਹਾ ਕਾਲਾ ਨਮਕ ਲੈ ਕੇ ਸਵੇਰੇ ਖਾਲੀ ਪੇਟ ਇਸ ਨੂੰ ਕੁੱਟ-ਕੁੱਟ ਕਰਕੇ ਪੀ ਲਓ, ਲਾਭ ਮਿਲੇਗਾ। ਨੰਬਰ ਚਾਲੀ, ਜੇਕਰ ਸਰੀਰ ਅੰਦਰ ਪਾਣੀ ਦੀ ਕਮੀ ਹੋ ਜਾਵੇ ਤਾਂ ਤੁਸੀਂ ਚੌਲਾਂ ਦਾ ਪਾਣੀ ਪੀ ਸਕਦੇ ਹੋ, ਇਸ ਨਾਲ ਬਹੁਤ ਜਲਦੀ ਪਾਣੀ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ ਇਕਤਾਲੀ, ਜੇਕਰ ਪੇਟ ਵਿੱਚ ਜਲਨ ਹੋ ਰਹੀ ਹੋਵੇ ਤਾਂ ਚੌਲਾਂ ਦਾ ਪਾਣੀ ਇੱਕ ਕੱਪ ਪੀ ਲਓ, ਇਸ ਨਾਲ ਜਲਨ ਤੋਂ ਆਰਾਮ ਮਿਲੇਗਾ। ਨੰਬਰ ਬਿਆਲੀ, ਇੱਕ ਕੱਪ ਦਹੀਂ ਵਿੱਚ ਦੋ ਚਮਚ ਨਾਰੀਅਲ ਤੇਲ ਵਿੱਚ ਇੱਕ ਚਮਚ ਐਲੋਵੇਰਾ ਜੈਲ ਮਿਲਾ ਲਓ। ਇਸ ਪੇਸਟ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ। ਇੱਕ ਘੰਟੇ ਬਾਅਦ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲ ਚਮਕਦਾਰ, ਮੁਲਾਇਮ ਹੋ ਜਾਣਗੇ ਤੇ ਨਾਲ ਹੀ ਤੇਜ਼ੀ ਨਾਲ ਵਧਣ ਵੀ ਲੱਗ ਜਾਣਗੇ। ਨੰਬਰ ਤਰਤਾਲੀ, ਜਿਹੜੇ ਲੋਕ ਰੋਜ਼ਾਨਾ ਫਾਸਟ ਫੂਡ ਦਾ ਇਸਤੇਮਾਲ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਬਹੁਤ ਜਲਦੀ ਨਾਲ ਘੇਰ ਲੈਂਦੀ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਆਪਣੇ ਘਰ ਵਿੱਚ ਬਰਕਤ ਰੱਖਣਾ ਚਾਹੁੰਦੇ ਹੋ ਤਾਂ ਆਪਣੇ ਘਰ ਦੀ ਰਸੋਈ ਅਤੇ ਬਾਥਰੂਮ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਹੀ ਰੱਖੋ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਲੰਮੇ ਸਮੇਂ ਤੱਕ ਪੈਰਾਂ ਭਰ ਬੈਠਦੀਆਂ ਨੇ, ਉਹਨਾਂ ਦੇ ਜੋੜਾਂ ਵਿੱਚ ਦਰਦ ਰਹਿਣ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਨੰਬਰ ਛਿਆਲੀ, ਕੱਪੜੇ ਧੋਣ ਵਾਲੇ ਵੇਲੇ ਜੇਕਰ ਤੁਸੀਂ ਚਿੱਟੇ ਕੱਪੜਿਆਂ ਨੂੰ ਜ਼ਿਆਦਾ ਨੀਲ ਦਿੰਦੇ ਹੋ ਤਾਂ ਉਹਨਾਂ ਦਾ ਪੀਲਾਪਨ ਖਤਮ ਹੋ ਜਾਂਦਾ, ਜਿਸ ਨਾਲ ਦੁੱਧ ਦੀ ਤਰ੍ਹਾਂ ਚਿੱਟੇ ਨਿਕਲ ਜਾਂਦੇ ਹਨ। ਨੰਬਰ ਸੰਤਾਲੀ, ਜਿਹੜੀਆਂ ਔਰਤਾਂ ਆਪਣੇ ਘਰ ਵਿੱਚ ਕਲੇਸ਼ ਜ਼ਿਆਦਾ ਕਰਦੀਆਂ ਨੇ, ਉਹਨਾਂ ਔਰਤਾਂ ਦੇ ਘਰ ਦੀ ਬਰਕਤ ਖਤਮ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਵੀ ਜ਼ਿਆਦਾ ਆਉਂਦੇ ਹਨ। ਨੰਬਰ ਅਠਤਾਲੀ, ਗਰਭਵਤੀ ਔਰਤਾਂ ਨੂੰ ਨਿੰਬੂ ਪਾਣੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਪਰ ਲੋੜ ਅਨੁਸਾਰ। ਇਸ ਪਾਣੀ ਨੂੰ ਪੀਣ ਨਾਲ ਔਰਤਾਂ ਨੂੰ ਕਾਫੀ ਲਾਭ ਮਿਲਦੇ ਨੇ, ਜਿਵੇਂ ਕਿ ਉਲਟੀ ਤੋਂ ਰਾਹਤ, ਕਬਜ਼ ਤੋਂ ਰਾਹਤ, ਅਪਚ ਤੋਂ ਰਾਹਤ ਅਤੇ ਹੋਰ ਵੀ ਬਹੁਤ ਸਾਰੇ। ਨੰਬਰ ਉਣੰਜਾ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਫਲਾਂ ਦਾ ਸੇਵਨ ਬਹੁਤ ਹੀ ਚੰਗਾ ਹੈ। ਪਪੀਤਾ, ਅੰਗੂਰ, ਕੇਲਾ, ਸੇਬ, ਸਟ੍ਰਾਬੇਰੀ, ਸੰਤਰਾ, ਨਿੰਬੂ ਅਤੇ ਅੰਬ। ਨੰਬਰ ਪੰਜਾਹ, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਬੁੱਲ੍ਹਾਂ ਉੱਪਰ ਬਦਾਮ ਦੇ ਤੇਲ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਬੁੱਲ੍ਹ ਗੁਲਾਬੀ ਹੁੰਦੇ ਨੇ ਤੇ ਨਾਲ ਹੀ ਆਪਣੇ ਬੁੱਲ੍ਹਾਂ ਨੂੰ ਕਦੇ ਵੀ ਰੁੱਖਾ ਨਾ ਰੱਖੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।